ਸਤਿ ਸ਼੍ਰੀ ਅਕਾਲ ਜੀ। ਲਓ ਜੀ, ਪਿੰਡ ਨਰੂੜ ਵਾਲਿਆਂ ਦੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ, ਖਾਸ ਕਰਕੇ ਨੌਜਵਾਨਾਂ ਦਾ, ਜਿਨ੍ਹਾਂ ਭਰਾਵਾਂ ਨੇ ਔਖੇ ਟਾਈਮ ਦੇ ਵਿੱਚ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਆ, ਮਿੱਟੀ ਦੀਆਂ ਟਰਾਲੀਆਂ ਲੈ ਕੇ ਪਹੁੰਚੇ ਆ ਜੀ ਜਿੱਥੇ ਜਿੱਥੇ ਮਿੱਟੀ ਦੀ ਲੋੜ ਆ। ਸੋ ਬਹੁਤ ਬਹੁਤ ਧੰਨਵਾਦ ਆ ਜੀ। ਸਾਡੇ ਏਰੀਏ ਦੇ ਵਿੱਚੋਂ ਵੀ ਜਿਹੜੀ ਸੰਗਤ ਜਾ ਰਹੀ ਆ, ਸਾਡੇ ਹੋਰ ਨਾਲ ਦੇ ਗੁਆਂਢੀ ਪਿੰਡਾਂ ਚੋਂ ਵੀ ਜਿਹੜੀ ਸੰਗਤ ਜਾ ਰਹੀ ਆ। ਸੋ ਆਲੇ ਦੁਆਲੇ ਦੇ ਪਿੰਡਾਂ ਨੂੰ ਵੀ ਬੇਨਤੀ ਕਰਦਾ ਹੋਰ ਵੀ ਜਿੱਥੇ ਜਿੱਥੇ ਜਿਸ ਚੀਜ਼ ਦੀ ਲੋੜ ਆ, ਉੱਥੇ ਲੈ ਕੇ ਜ਼ਰੂਰ ਪਹੁੰਚੋ ਜੀ। ਬਹੁਤ ਬਹੁਤ ਧੰਨਵਾਦ ਹੈ ਜੀ ਪਿੰਡ ਨਰੂੜ ਦੀ ਸੰਗਤ ਦਾ, ਜਿਹੜੇ ਕਿ ਮਿੱਟੀ ਦੀਆਂ ਟਰਾਲੀਆਂ ਲੈ ਕੇ ਗਏ ਆ ਜੀ। ਤੇ ਇੱਕ ਸਾਨੂੰ ਪਤਾ ਲੱਗਾ ਸੀਗਾ ਜੀ, ਇਹ ਜੱਲੋਵਾਲ ਤੋਂ ਵੀ ਟਰਾਲੀਆਂ ਗਈਆਂ ਤੇ ਚਿੱਤੋ ਤੋਂ ਵੀ ਟਰਾਲੀ ਗਈ ਆ, ਜਿਹੜੇ ਕਿ ਰਾਸ਼ਨ ਦੀਆਂ ਟਰਾਲੀਆਂ ਜਾਂ ਹੋਰ ਸਮਾਨ, ਲੋੜੀਂਦਾ ਸਮਾਨ ਜਿਹੜਾ ਵੀ ਸੀਗਾ, ਉਹ ਗਿਆ ਜੀ। ਦੇਖੋ, ਖੜਨ ਦਾ ਸਮਾਂ ਵੀ ਹੁਣੇ ਹੀ ਆ, ਜੇ ਆਹ ਟਾਈਮ ਅਸੀਂ ਨਾ ਖੜੇ ਫਿਰ ਔਖਾ ਹੋ ਗਿਆ ਹੋ ਜਾਣਾ। ਤਾਂ ਆਪਣੇ ਪੰਜਾਬੀ ਭਰਾਵਾਂ ਦਾ ਜਿਹੜਾ ਸਹਿਯੋਗ ਦੇ ਰਿਹਾ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ ਸਾਰੇ। ਤੇ ਬਾਕੀ ਯਾਰ ਹੋਰਾਂ ਨੂੰ ਵੀ ਆਪਾਂ ਆਲੇ ਦੁਆਲੇ ਦੇ ਸਾਡੇ ਦੁਆਬੇ ਏਰੀਏ ਦੇ ਜਾਂ ਹੋਰਾਂ ਨੂੰ ਵੀ ਆਪਾਂ ਬੇਨਤੀ ਕਰਦੇ ਹਾਂ, ਆਲੇ ਦੁਆਲੇ ਦੇ ਪਿੰਡਾਂ ਨੂੰ ਵੀ ਤੇ ਆਪਣੇ ਪਿੰਡ ਨੂੰ ਵੀ ਤੇ ਭਾਵ ਨੂੰ ਵੀ ਕਰਦੇ ਹਾਂ ਕਿ ਜ਼ਰੂਰ ਪਹੁੰਚੋ।